ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਤਿੰਨ ਤਰੀਕ ਰਾਤ ਦੇ ਮੌਸਮ ਦੀ ਤੇ ਕੱਲ੍ਹ ਨੂੰ ਚਾਰ, ਪੰਜ, ਛੇ ਤਰੀਕ ਤੱਕ ਦੇ ਮੌਸਮ ਦੀ। ਤੇ ਅੱਜ ਦਾ ਤਿੰਨ ਤਰੀਕ ਦਾ ਦਿਨ ਆ ਜਿਹੜਾ ਉਹ ਆਪਣਾ ਆਖਰੀ ਪੜਾਅ ਜਿਹੜਾ ਉਹ ਪੂਰਾ ਕਰਕੇ ਲੰਘ ਚੁੱਕਿਆ ਹੈ। ਤੇ ਪਿਛਲੇ ਲੰਘੇ ਚੌਵੀ ਘੰਟਿਆਂ ਦੇ ਵਿੱਚ ਪੰਜਾਬ ਦਾ ਮੌਸਮ ਆਮ ਤੌਰ ਤੇ ਠੀਕ ਠਾਕ ਰਿਹਾ, ਖੁਸ਼ਕ ਤੇ ਸਾਫ਼ ਰਿਹਾ, ਕਿਤੇ ਹਲਕੀ ਫੁਲਕੀ ਗਰਜ ਲਿਸ਼ਕ ਨਾ ਮਾਤਰ ਦੇ ਰੂਪ ਵਿੱਚ ਹੋਈ ਆ, ਕੋਈ ਜ਼ਿਆਦਾ ਨਹੀਂ ਹੋਈ। ਦੋਸਤੋ, ਕੋਈ ਵੱਡੇ ਘਟਨਾਕ੍ਰਮ ਨਹੀਂ ਹੋਏ ਇੱਕ ਤੇ ਦੋ ਤਰੀਕ ਦੀ ਰਾਤ ਤੋਂ ਬਾਅਦ, ਤੇ ਮੌਸਮ ਦੋ ਤਰੀਕ ਦਾ ਵੀ ਠੀਕ ਰਿਹਾ ਤੇ ਤਿੰਨ ਦਾ ਵੀ ਜਿਹੜਾ ਦਿਨ ਦਾ ਉਹ ਠੀਕ ਠਾਕ ਰਿਹਾ। ਅੱਜ ਯਾਨੀ ਕਿ ਤਿੰਨ ਤੇ ਚਾਰ ਤਰੀਕ ਦੀ ਰਾਤ ਤੇ ਕੱਲ੍ਹ ਨੂੰ ਚਾਰ ਤਰੀਕ ਦਿਨ ਦਾ ਜਿਹੜਾ ਕਿ ਮੌਸਮ ਆ ਉਹ ਕਰਵਟ ਲਊਗਾ, ਤੇ ਉਹ ਤੁਹਾਡੇ ਨਾਲ ਜਿਹੜੀ ਜਾਣਕਾਰੀ ਸੈਟਲਾਈਟ ਦੇ ਮੁਤਾਬਕ ਸਾਂਝੀ ਕਰਾਂਗੇ, ਸੈਟਲਾਈਟ ਦੀਆਂ ਤਸਵੀਰਾਂ ਦਿਖਾਵਾਂਗੇ। ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ, ਸਪੋਰਟ ਜ਼ਰੂਰ ਕਰਿਓ ਦੋਸਤੋ। ਤੁਹਾਡੇ ਪਿਆਰ ਦੀ, ਜੋ ਤੁਸੀਂ ਸਾਨੂੰ ਪਿਆਰ ਦੇ ਰਹੇ ਹੋ, ਉਸ ਦੇ ਸਦਕਾ ਇਹ ਜਿਹੜੀ ਵੀਡੀਓ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਭਾਰਤੀ ਮੌਸਮ ਵਿਗਿਆਨ ਦੇ ਜਿਹੜੇ ਸੈਟਲਾਈਟ ਦੇ ਵਿੱਚ ਇੱਕ ਤਸਵੀਰ ਦੇਖ ਰਹੇ ਹਾਂ ਕਿ ਇੱਕ ਗਰਜ ਲਿਸ਼ਕ ਵਾਲਾ ਤਕੜਾ ਸਿਸਟਮ ਹੈ ਜਿਹੜਾ ਉਹ ਲਹਿੰਦੇ ਵਾਲੀ ਸਾਈਡ ਬਣ ਚੁੱਕਿਆ ਹੈ ਤੇ ਦੂਜਾ ਰਾਜਸਥਾਨ ਦਿੱਲੀ ਵਾਲੀ ਸਾਈਡ ਜਿਹੜਾ ਉਹ ਬਣ ਚੁੱਕਿਆ ਹੈ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਰਾਜਸਥਾਨ ਦੇ ਵਿੱਚ ਇਹ ਸਿਸਟਮ ਬਣ ਚੁੱਕਿਆ ਤੇ ਦੂਆ ਲਹਿੰਦੇ ਵਾਲੀ ਸਾਈਡ ਤੋਂ ਬਣ ਚੁੱਕਿਆ। ਜੇਕਰ ਇਹ ਦੋਨੋਂ ਇਕੱਠੇ ਹੁੰਦੇ ਨੇ ਤਾਂ ਇਹ ਚੜ੍ਹਦੇ ਵੱਲ ਨੂੰ ਕੂਚ ਕਰਨਗੇ, ਤਾਂ ਚੜ੍ਹਦੇ ਪੰਜਾਬ ਦੇ ਵਿੱਚ ਯਾਨੀ ਕਿ ਆਪਣੇ ਪੰਜਾਬ ਜਿਹੜਾ ਇਸ ਦੇ ਵਿੱਚ ਇਹ ਅੱਧੀ ਰਾਤ ਦੇ ਕਰੀਬ ਪੰਜਾਬ ਦੇ ਫਾਜ਼ਿਲਕਾ, ਅਬੋਹਰ, ਬਠਿੰਡਾ, ਮਾਨਸਾ, ਸ੍ਰੀ ਮੁਕਤਸਰ ਸਾਹਿਬ ਦੇ ਇਲਾਕਿਆਂ ਦੇ ਵਿੱਚ ਇਹ ਜਿਹੜੇ ਮੀਂਹ ਦੀਆਂ ਕਾਰਵਾਈਆਂ ਤੇ ਤੇਜ਼ ਹਵਾ ਜਿਹੜੀ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੀ ਹਵਾ ਜਿਹੜੀ ਆਉਣ ਦੀ ਸੰਭਾਵਨਾ ਲੱਗ ਰਹੀ ਹੈ, ਕਿਉਂਕਿ ਅੱਜ ਦਿਨ ਵੇਲੇ ਰਾਜਸਥਾਨ ਦੇ ਕਈ ਇਲਾਕਿਆਂ ਦੇ ਵਿੱਚ ਗੜੇਮਾਰੀ ਹੋਈ ਹੈ ਤੇ ਕੁਝ ਕੁ ਖੇਤਰਾਂ ਦੇ ਵਿੱਚ ਮੀਂਹ ਆ ਜਿਹੜਾ ਉਹ ਠੀਕ ਠਾਕ ਰਿਹਾ। ਤੇ ਦੋਸਤੋ, ਉਸ ਤੋਂ ਬਾਅਦ ਤੁਸੀਂ ਦੇਖ ਪਾ ਰਹੇ ਹੋ ਜੇਕਰ ਇਹ ਸਿਸਟਮ ਇੱਥੇ ਹੀ ਸਮਾਪਤ ਹੁੰਦੇ ਨੇ, ਯਾਨੀ ਕਿ ਲਹਿੰਦੇ ਵਾਲੀ ਸਾਈਡ ਜਾਂ ਰਾਜਸਥਾਨ ਦੇ ਵਿੱਚ ਸਮਾਪਤ ਹੁੰਦੇ ਨੇ, ਤਾਂ ਆਪਣੇ ਪੰਜਾਬ ਦੇ ਵਿੱਚ ਯਾਨੀ ਕਿ ਚੜ੍ਹਦੇ ਪੰਜਾਬ ਦੇ ਵਿੱਚ ਜਿਹੜੇ ਇਹ ਸਿਸਟਮ ਜ਼ਿਆਦਾ ਨਹੀਂ, ਹਲਕੀ ਫੁਲਕੀ ਬੱਦਲਵਾਈ ਹੀ ਪਹੁੰਚਾਉਂਦਾ ਰਹੂਗਾ ਤੇ ਅੱਗੇ ਨੂੰ ਲੰਘ ਜੂਗਾ। ਇਸੇ ਤਰ੍ਹਾਂ ਜਿਵੇਂ ਇਹ ਪੰਜਾਬ ਦੇ ਵਿੱਚ ਆਊਗਾ ਸਵੇਰ ਦੇ ਸਾਝ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ, ਤਾਂ ਅੱਗੇ ਬੱਦਲਵਾਈ ਕਰਦਾ ਹੋਇਆ ਅੱਗੇ ਹਰਿਆਣੇ ਵੱਲ ਨੂੰ ਲੰਘ ਜੂਗਾ। ਜੇਕਰ ਇਹ ਸਿਸਟਮ ਥੋੜ੍ਹਾ ਜਿਹਾ ਸਟਰੋਂਗ ਹੋ ਕੇ ਅੱਗੇ ਵੱਲ ਨੂੰ ਵਧਿਆ ਤਾਂ ਇਹ ਅੱਧੀ ਰਾਤ ਦੇ ਕਰੀਬ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹਨੇਰੀ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਕਰਦਾ ਹੋਇਆ ਨਜ਼ਰ ਆਊਗਾ ਤੇ ਦਰਮਿਆਨੇ ਪੱਧਰ ਦਾ ਮੀਂਹ ਵੀ ਪੈ ਸਕਦਾ ਤੇ ਗਰਜ ਲਿਸ਼ਕ ਵੀ ਹੋ ਸਕਦੀ ਹੈ। ਤੇ ਉਸ ਤੋਂ ਬਾਅਦ ਕੱਲ੍ਹ ਨੂੰ ਦਿਨ ਵੇਲੇ ਯਾਨੀ ਕਿ ਚਾਰ ਤਰੀਕ ਨੂੰ ਜੇਕਰ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਬੱਦਲਵਾਈ ਰਹਿੰਦੀ ਹੈ ਤਾਂ ਤਾਂ ਇਹ ਮੌਸਮ ਠੀਕ ਠਾਕ ਰਹਿਣ ਦੀ ਸੰਭਾਵਨਾ, ਹਨੇਰੀ ਘੱਟ ਆਉਣ ਦੀ ਸੰਭਾਵਨਾ। ਜੇਕਰ ਕੱਲ੍ਹ ਨੂੰ ਦਿਨ ਵੇਲੇ ਧੁੱਪ ਲੱਗਦੀ ਹੈ ਬਾਰਾਂ ਇੱਕ ਵਜੇ ਦਾ ਕਰੀਬ ਜਾਂ ਗਿਆਰਾਂ ਬਾਰਾਂ ਵਜੇ ਦੇ ਕਰੀਬ, ਤਾਂ ਦੁਪਹਿਰ ਦੇ ਸਮੇਂ ਦੁਪਹਿਰ ਤੋਂ ਬਾਅਦ ਦੋ ਤਿੰਨ ਵਜੇ ਦੇ ਕਰੀਬ ਫੇਰ ਇੱਕ ਸਿਸਟਮ ਬਣੂਗਾ। ਲਹਿੰਦੇ ਵਾਲੀ ਸਾਈਡ ਇੱਥੋਂ ਇੱਕ ਸਿਸਟਮ ਉੱਠੂਗਾ ਤੇ ਉਹ ਫੁੱਲ ਸਪੀਡ ਯਾਨੀ ਕਿ ਅੱਜ ਵਾਲੀ ਹਨੇਰੀ ਨਾਲੋਂ ਜਿਹੜੀ ਤੇਜ਼ ਸਪੀਡ ਦੇ ਵਿੱਚ, ਜ਼ਿਆਦਾ ਸਪੀਡ ਦੇ ਵਿੱਚ ਸੱਤਰ ਤੋਂ ਪਝੱਤਰ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਪੰਜਾਬ ਦੇ ਵਿੱਚ ਦੀ ਆਊਗੀ ਤੇ ਕੁਝ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਕਰੂਗਾ, ਕੁਝ ਦੇ ਵਿੱਚ ਕਿਣਮਣ ਕਣੀ ਵੀ ਹੈ ਜਿਹੜੀ ਉਹ ਸਿਸਟਮ ਕੱਲ੍ਹ ਵਾਲਾ ਕਰੂਗਾ। ਇਸ ਕਰਕੇ ਕੱਲ੍ਹ ਨੂੰ ਤੇ ਅੱਜ ਨੂੰ, ਜਿਹੜੇ ਅੱਜ ਰਾਤ ਆ ਤਿੰਨ ਤਰੀਕ ਦੀ ਤੇ ਆਉਣ ਵਾਲੇ, ਯਾਨੀ ਕਿ ਕੁੱਲ ਮਿਲਾ ਕੇ ਗੱਲ ਕਹੀਏ ਆਪਾਂ ਦੋਸਤੋ, ਚੌਵੀ ਘੰਟੇ ਨੇੜੇ ਅਗਲੇ ਇਹਨਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ, ਹਨੇਰੀ ਦੀਆਂ ਕਾਰਵਾਈਆਂ ਤੇ ਗੜੇਮਾਰੀ ਦੀਆਂ ਕਾਰਵਾਈਆਂ ਜਿਹੜੀਆਂ ਪੰਜਾਬ ਦੇ ਵਿੱਚ ਹੋਣਗੀਆਂ ਹੀ ਹੋਣਗੀਆਂ। ਉਹ ਚਾਹੇ ਕੱਲ੍ਹ ਨੂੰ ਦਿਨ ਵੇਲੇ ਹੋ ਜਾਣ, ਚਾਹੇ ਅੱਧੀ ਰਾਤ ਤੋਂ ਬਾਅਦ ਅੱਜ ਪੰਜਾਬ ਦੇ ਵਿੱਚ ਹੋ ਜਾਣ, ਇਸ ਤਰ੍ਹਾਂ ਦਾ ਮਾਹੌਲ ਜਿਹੜਾ ਬਣੂਗਾ। ਤੇ ਦੋ ਸਿਸਟਮ ਨੇ ਜਿਹੜੇ ਸਟਰੋਂਗ ਨੇ, ਜਿਨ੍ਹਾਂ ਦੇ ਨਾਲ ਰਾਜਸਥਾਨ ਦੇ ਗਰਜ ਲਿਸ਼ਕ ਹੋ ਰਹੀ ਹੈ ਰਾਜਸਥਾਨ ਦੇ ਵਿੱਚ, ਤੇ ਦੂਜਾ ਲਹਿੰਦੇ ਪੰਜਾਬ ਦੇ ਵਿੱਚ ਵੀ ਜਿਹੜੀ ਗਰਜ ਲਿਸ਼ਕ ਹੋ ਰਹੀ ਹੈ, ਤੇ ਇਧਰੋਂ ਹਰਿਆਣੇ ਦੇ ਤੇ ਰਾਜਸਥਾਨ ਦੇ, ਸੌਰੀ ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਇਹ ਪਹੁੰਚ ਚੁੱਕਿਆ ਸਿਸਟਮ ਹਲਕੀ ਫੁਲਕੀ ਬੱਦਲਵਾਈ ਲੈ ਕੇ, ਤੇ ਇਧਰੋਂ ਥੋੜ੍ਹਾ ਬਹੁਤ ਇਹ ਪੰਜਾਬ ਦੇ ਨਾਲ ਲੱਗਦੇ ਇਲਾਕੇ ਨੇ ਜਿਹੜੇ ਹਰਿਆਣੇ ਦੇ ਨਾਲ ਲੱਗਦੇ, ਇਹਨਾਂ ਵਿੱਚ ਕਿਤੇ ਕਿਤੇ ਜਿਹੜਾ ਇਹ ਬੱਦਲ ਹਲਕਾ ਫੁਲਕਾ ਪਹੁੰਚਿਆ, ਕੋਈ ਜ਼ਿਆਦਾ ਨਹੀਂ ਪਹੁੰਚਿਆ ਜੀ ਫਿਲਹਾਲ। ਇਹ ਤੁਸੀਂ ਤਸਵੀਰ ਆ ਜਿਹੜੀ ਦੇਖ ਸਕਦੇ ਹੋ, ਹਰਿਆਣੇ ਦੇ ਵਿੱਚ ਥੋੜ੍ਹੇ ਜਿਹੇ ਬੱਦਲ ਜ਼ਰੂਰ ਪਹੁੰਚੇ ਹੋਏ ਨੇ। ਇਹ ਚਿੱਟਾ ਜਿਹੜਾ ਚਮਕ ਰਿਹਾ ਤੇ ਸੀ ਹਰਿਆਣੇ ਦਾ, ਇਹ ਰਾਜਸਥਾਨ ਦਾ, ਤੇ ਹਿਮਾਚਲ ਦੇ ਵਿੱਚ ਠੀਕ ਠਾਕ ਆ ਜੇ, ਜੰਮੂ ਦੇ ਵਿੱਚ ਠੀਕ ਠਾਕ ਹੈ, ਤੇ ਪੰਜਾਬ ਦੇ ਸਿਰਫ ਚੰਡੀਗੜ੍ਹ ਮੋਹਾਲੀ ਵਾਲੀ ਸਾਈਡ ਥੋੜ੍ਹੇ ਜਿਹੇ ਕੂਚ ਕਰ ਚੁੱਕੇ ਨੇ ਬੱਦਲ ਇੱਥੇ ਕੁ, ਬਾਕੀ ਮੌਸਮ ਠੀਕ ਠਾਕ ਰਹੂਗਾ। ਬਾਕੀ ਅੱਧੀ ਕੁ ਰਾਤ ਤੋਂ ਬਾਅਦ ਸਿਸਟਮ ਇਹ ਆਉਂਦੇ ਹੋਏ ਨਜ਼ਰ ਆਉਣਗੇ, ਤਾਂ ਜਿਹਦੇ ਨਾਲ ਕੱਲ੍ਹ ਨੂੰ ਦਿਨ ਵੇਲੇ ਵੀ ਜਾਂ ਅੱਧੀ ਰਾਤ ਤੋਂ ਬਾਅਦ ਹਨੇਰੀ ਆਉਣ ਦੇ ਵੀ ਚਾਂਸ, ਤੇ ਪਰਸੋਂ ਨੂੰ ਫੇਰ ਪੰਜ ਤਰੀਕ ਨੂੰ ਵੀ ਕੁਝ ਖੇਤਰਾਂ ਦੇ ਵਿੱਚ ਕਿਣਮਣ ਕਣੀ ਜਾਂ ਗਰਜ ਲਿਸ਼ਕ ਨਾਲ ਜਾਂ ਹਨੇਰੀ ਥੋੜ੍ਹੀ ਬਹੁਤ ਆਉਣ ਦੀ ਸੰਭਾਵਨਾ ਬਣੀ ਹੋਈ ਹੈ। ਫਿਰ ਉਸ ਤੋਂ ਬਾਅਦ ਛੇ ਤੇ ਸੱਤ ਤਰੀਕ ਨੂੰ ਮੌਸਮ ਠੀਕ ਰਹੂਗਾ ਜਾਂ ਅੱਠ ਨੌ ਨੂੰ ਠੀਕ ਠਾਕ ਰਹੂਗਾ। ਜੇ ਛੇ ਨੂੰ ਹਲਕੇ ਫੁਲਕੇ ਕਿਣਮਣ ਕਣੀ ਹੁੰਦੀ ਆ ਤਾਂ ਅੱਠ ਨੌ ਨੂੰ ਠੀਕ ਠਾਕ ਰਹੂਗਾ, ਤੇ ਉਸ ਤੋਂ ਬਾਅਦ ਗਿਆਰਾਂ ਬਾਰਾਂ ਤੋਂ ਫਿਰ ਜਿਹੜਾ ਸਿਸਟਮ ਹੈ ਇਹ ਸਟਰੋਂਗ ਹੁੰਦਾ ਆ, ਫਿਰ ਮੀਂਹਾਂ ਦੀਆਂ ਕਾਰਵਾਈਆਂ ਜਿਹੜੀਆਂ ਸ਼ੁਰੂ ਹੋਣਗੀਆਂ।
ਕੁੱਲ ਮਿਲਾ ਕੇ ਗੱਲ ਕਰੀਏ ਤਾਂ ਦੋਸਤੋ, ਅੱਜ ਤੋਂ ਲੈ ਕੇ ਜਿਹੜੇ ਪੰਦਰਾਂ ਮਈ ਤੱਕ ਮੌਸਮ ਠੀਕ ਠਾਕ ਰਹੂਗਾ, ਲੂ ਦੇ ਜਿਹੜੀ ਰਾਹਤ ਮਿਲੂਗੀ। ਪੂਰਬੀ ਹਵਾਵਾਂ ਵੀ ਜਿਹੜੇ ਕ ਰੁਕ ਕੇ ਚੱਲਣਗੇ ਤਾਂ ਹਲਕੇ ਰੂਪ ਦੇ ਵਿੱਚ ਚੱਲਣਗੇ, ਜਿਵੇਂ ਕਿ ਅੱਜ ਰੁਕੀਆਂ ਹੋਈਆਂ ਸੀ ਤਾਂ ਹਲਕੇ ਰੂਪ ਦੇ ਵਿੱਚ ਚੱਲਦੀਆਂ ਹੋਈਆਂ ਨਜ਼ਰ ਆਈਆਂ ਨੇ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਰਹੂਗਾ ਤੇ ਉਹਨਾਂ ਦੇ ਵਿੱਚ ਨਮੀ ਵੀ ਰਹੂਗੀ। ਜਿਹੜੀ ਅੱਜ ਨਮੀ ਇਕੱਠੀ ਹੋਈ ਹੋਈ ਆ ਹਵਾ ਦੇ ਵਿੱਚ, ਹਜੇ ਵੀ ਨਮੀ ਜਿਹੜੀ ਇਕੱਠੀ ਹੋਈ ਵੀ ਹੈ, ਤਾਂ ਉਹਦੀ ਕੱਲ੍ਹ ਨੂੰ ਇਹ ਜਾਂ ਅੱਜ ਰਾਤ ਨੂੰ ਇਹ ਪੂਰਾ ਨਿਚੋੜ ਕੇ ਜਿਹੜਾ ਇਹ ਸਿਸਟਮ ਆ ਸਟਰੋਂਗ ਹੋਇਆ ਵਾ, ਤਾਂ ਇਹ ਨਿਚੋੜ ਕੇ ਇੱਕ ਤਰ੍ਹਾਂ ਦਾ ਧਰਤੀ 'ਤੇ ਸਿੱਟ ਦੂਗਾ, ਕਿਉਂਕਿ ਵਾਹਨ ਵਿਹਲੇ ਹੋਏ ਵੇ ਨੇ ਤਾਂ ਉਹਦੇ ਲਈ ਅਨੁਕੂਲ ਹੋਇਆ ਵਾ ਜਿਹੜਾ ਟੈਂਪਰੇਚਰ। ਜਦੋਂ ਵੀ ਸੂਰਜ ਦੀ ਧੁੱਪ ਲੱਗੂਗੀ ਤਾਂ ਬਾਸ਼ਪੀਕਰਨ ਦੇ ਰੂਪ ਵਿੱਚ ਜਿਹੜੀ ਪਾਣੀ ਆ ਉਹ ਉੱਪਰ ਜਾਊਗਾ, ਨਮੀ ਉੱਪਰ ਉੱਠੂਗੀ, ਤਾਂ ਉੱਪਰ ਉਹ ਫਿਰ ਜਦੋਂ ਵੀ ਤਾਪਮਾਨ ਉੱਪਰਲੀ ਸਤਹ 'ਤੇ ਘਟਣਗੇ ਤਾਂ ਉਹ ਪਾਣੀ ਦੇ ਰੂਪ ਦੇ ਵਿੱਚ ਜਾਂ ਮੀਂਹ ਦੇ ਰੂਪ ਦੇ ਵਿੱਚ ਥੱਲੇ ਆਊਗੀ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣੂਗਾ। ਤੇ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਦੂਸਰੇ ਸੈਟਲਾਈਟ ਦੇ ਉੱਤੇ, ਜੋ ਕਿ ਪਰਸੈਂਟੇਜ ਦੇ ਹਿਸਾਬ ਨਾਲ ਕਿੰਨੇ ਪਰਸੈਂਟ ਜਿਹੜੇ ਮੀਂਹ ਦੇ ਚਾਂਸ ਅੱਜ ਰਾਤ ਨੂੰ ਬਣਦੇ ਹੋਏ ਨਜ਼ਰ ਆ ਰਹੇ ਨੇ, ਉਹ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਦੋਸਤੋ, ਲਗਾਤਾਰ ਕੁਝ ਖੇਤਰਾਂ ਦੇ ਵਿੱਚ ਅੱਜ ਯਾਨੀ ਕਿ ਰਾਤ ਨੂੰ ਅੱਧੀ ਕੁ ਰਾਤ ਤੱਕ ਮੀਂਹ ਦੀਆਂ ਕਾਰਵਾਈਆਂ ਪੰਜ ਕੁ ਪਰਸੈਂਟ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕੋਈ ਜ਼ਿਆਦਾ ਨਹੀਂ ਹੈਗੀਆਂ, ਨਮੀ ਵਾਲੀਆਂ ਦਿਖਾ ਰਹੇ ਨੇ। ਯਾਨੀ ਕਿ ਅੱਧੀ ਰਾਤ ਤੋਂ ਬਾਅਦ ਜਿਹੜੀ ਕਿ ਚਾਰ ਤਰੀਕ ਦੇ ਵਿੱਚ ਸ਼ੁਰੂਆਤ ਹੋ ਜੂਗੀ, ਉਦੋਂ ਮੀਂਹ ਦੀਆਂ ਕਾਰਵਾਈਆਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੇਖ ਸਕਦੇ ਹੋ ਕਿਤੇ ਕਿਤੇ ਬੱਦਲਵਾਈ, ਹਲਕੀ ਫੁਲਕੇ ਟੁੱਟਵੇਂ ਜਿਹੇ ਬੱਦਲ ਜਿਹੜੇ ਉਹ ਆਏ ਹੋਏ ਨੇ, ਉਹ ਤੁਹਾਨੂੰ ਅਸੀਂ ਦੇਰ ਸ਼ਾਮ ਨੂੰ ਵੀ ਲਾਈਵ ਹੋ ਕੇ ਦਿਖਾਏ ਸੀ ਤੇ ਦੁਬਾਰਾ ਵੀ ਲਾਈਵ ਹੋਵਾਂਗੇ ਦੋਸਤੋ ਥੋੜ੍ਹੇ ਸਮੇਂ ਦੇ ਵਿੱਚ। ਦੇਖ ਸਕਦੇ ਹੋ ਚਾਰ ਤਰੀਕ ਨੂੰ ਜਿਹੜਾ ਬਿਆਲੀ ਪਰਸੈਂਟ ਇਹ ਸਿਸਟਮ ਸਟਰੋਂਗ ਹੋ ਚੁੱਕਿਆ। ਇਹ ਦੇਖ ਸਕਦੇ ਹੋ, ਚਾਹੇ ਇਹ ਅੱਜ ਰਾਤ ਨੂੰ ਹੋਵੇ ਚਾਹੇ ਕੱਲ੍ਹ ਨੂੰ ਦਿਨ ਨੂੰ ਹੋਵੇ, ਤਾਂ ਚੰਗਾ ਮੀਂਹ ਆ ਜਿਹੜਾ ਇਹ ਜਾਂ ਹਨੇਰੀ ਆ ਚੰਗੀ ਜਿਹੜੀ ਇਸ ਦੇ ਵਿੱਚ ਆਊਗੀ ਉਹ ਆਊਗੀ। ਇਹ ਪੱਕਾ ਜਿਹੜਾ ਅੱਸੀ ਨੱਬੇ ਪਰਸੈਂਟ ਤੋਂ ਲੈ ਕੇ ਪਚਾਨਵੇਂ ਪਰਸੈਂਟ ਤੱਕ ਚਾਂਸ ਪੂਰੇ ਬਣੇ ਹੋਏ ਨੇ ਦੋਸਤੋ। ਉਸ ਤੋਂ ਬਾਅਦ ਪੰਜ ਤਰੀਕ ਨੂੰ ਵੀ ਆਪਾਂ ਦੇਖ ਲੈਂਦੇ ਹਾਂ। ਪੰਜ ਤਰੀਕ ਦਾ ਵੀ ਮੌਸਮ ਮੀਂਹਾਂ ਵਾਲਾ ਬਣਿਆ ਹੋਇਆ, ਚੌਵੀ ਪਰਸੈਂਟ ਜਿਹੜੇ ਚਾਂਸ ਬਣ ਰਹੇ ਨੇ। ਕਿਤੇ ਬੱਦਲਵਾਈ, ਕਿਤੇ ਧੁੱਪ ਛਾਂ, ਕਿਤੇ ਮੀਂਹ, ਕਿਤੇ ਗਰਜ ਲਿਸ਼ਕ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਉਹ ਬਣਿਆ ਰਹੂਗਾ। ਛੇ ਤਰੀਕ ਨੂੰ ਵੀ ਬੱਦਲਵਾਈ ਤੇ ਮੀਂਹ ਦੀ ਕਾਰਵਾਈਆਂ ਹੋ ਸਕਦੀਆਂ ਟੁੱਟਵੇਂ ਰੂਪ ਵਿੱਚ, ਹਲਕੀਆਂ ਫੁਲਕੀਆਂ। ਜੇਕਰ ਤਾਪਮਾਨ ਘਟਦੇ ਨੇ ਤਾਂ ਥੋੜ੍ਹਾ ਜਿਹਾ ਘੱਟ ਚਾਂਸ ਬਣ ਜਾਣਗੇ, ਧੁੱਪ ਲੱਗਦੀ ਆ ਪੂਰਾ ਚੱਲ ਕੇ ਤਾਂ ਥੋੜ੍ਹੇ ਜਿਹੇ ਚਾਂਸ ਵੱਧ ਜਾਂਦੇ ਨੇ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਿਆ ਰਹੂਗਾ। ਫਿਰ ਸੱਤ ਤਰੀਕ ਨੂੰ ਜਿਹੜਾ ਮੌਸਮ ਆ ਉਹ ਠੀਕ ਠਾਕ ਹੁੰਦਾ ਹੋਇਆ ਨਜ਼ਰ ਆ ਰਿਹਾ, ਸੱਤ ਤੇ ਅੱਠ ਨੂੰ ਘਟਦੇ ਹੋਏ ਨਜ਼ਰ ਆ ਰਹੇ ਨੇ, ਪਰੰਤੂ ਮੀਂਹ ਦੀਆਂ ਕਾਰਵਾਈਆਂ ਇੱਥੇ ਵੀ ਜਾਰੀ ਨੇ ਤੇ ਉਸ ਤੋਂ ਬਾਅਦ ਅੱਠ ਨੂੰ ਵੀ ਜਾਰੀ ਨੇ ਤੇ ਨੌ ਦਸ ਤਰੀਕ ਨੂੰ ਫੇਰ ਜਿਹੜੇ ਮੀਂਹਾਂ ਦੀਆਂ ਕਾਰਵਾਈਆਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ ਬਣੀਆਂ ਹੋਈਆਂ ਨੇ ਲਗਾਤਾਰ ਨੌ ਤੇ ਦਸ ਨੂੰ। ਬਾਕੀ ਉਸ ਤੋਂ ਬਾਅਦ ਅਗਲੀ ਜਾਣਕਾਰੀ ਫੇਰ ਸਾਂਝੀ ਕਰਾਂਗੇ। ਗਿਆਰਾਂ ਨੂੰ ਵੀ ਮੀਂਹਾਂ ਦੇ ਜਿਹੜੇ ਕਾਰਵਾਈਆਂ ਸਾਂਝੀ ਹੋ ਰਹੀਆਂ ਨੇ, ਦਿਖਾਈ ਦੇ ਰਹੀਆਂ ਨੇ ਦੋਸਤੋ ਸੈਟਲਾਈਟ ਦੀਆਂ ਤਸਵੀਰਾਂ ਦੇ ਵਿੱਚ, ਜੋ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਨੇ ਇਹਨਾਂ ਦੇ ਵਿੱਚ। ਤੇ ਅਸੀਂ ਇੱਕ ਹੋਰ ਸੈਟਲਾਈਟ ਦੀ ਜਿਹੜੀ ਤਸਵੀਰ ਆ, ਝਲਕ ਜਿਹੜੀ, ਉਹ ਵੀ ਦਿਖਾ ਦਈਏ ਤੁਹਾਨੂੰ ਕਿ ਉਸ ਦੇ ਵਿੱਚ ਕਿੱਥੇ ਕੁ ਜਿਹੜਾ ਸਿਸਟਮ ਆ ਰਿਹਾ, ਕਿੰਨਾ ਕੁ ਤੇਜ਼ ਆ ਰਿਹਾ, ਉਹ ਵੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜੋ ਪ੍ਰਾਈਵੇਟ ਸੰਸਥਾ ਦਾ ਅਰਥ ਸੈਟਲਾਈਟ ਆ, ਉਸ ਦੀ ਇਹ ਜਿਹੜੀ ਇਹ ਤਸਵੀਰ ਆ। ਦੋਸਤੋ, ਦੇਖ ਸਕਦੇ ਹੋ ਲਹਿੰਦੇ ਵਾਲੀ ਸਾਈਡ ਤੋਂ ਜਿਹੜਾ ਇਹ ਸਪੀਡ ਦੇ ਨਾਲ ਸਿਸਟਮ ਚੱਲ ਰਿਹਾ, ਦੇਖ ਸਕਦੇ ਹੋ ਤੁਸੀਂ ਪੂਰੀ ਤਸਵੀਰ ਚੱਲਣ ਦੀ ਜਿਹੜੀ ਇਹ ਤਸਵੀਰ ਆ ਦੇਖ ਸਕਦੇ ਹੋ। ਪੰਜਾਬ ਵੱਲ ਨੂੰ ਕੂਚ ਕਰ ਰਿਹਾ, ਇਹ ਪੰਜਾਬ ਆ। ਇਧਰੋਂ ਰਾਜਸਥਾਨ ਵਾਲਾ ਵੀ ਜਿਹੜਾ ਉੱਪਰ ਨੂੰ ਕੂਚ ਕਰ ਰਿਹਾ ਇਸ ਤਰ੍ਹਾਂ, ਇਹ ਦੇਖ ਸਕਦੇ ਹੋ ਨਿਊ ਦਿੱਲੀ ਵਾਲੀ ਸਾਈਡ ਨੂੰ ਕੂਚ ਕਰ ਰਿਹਾ, ਹਰਿਆਣੇ ਵਾਲੀ ਸਾਈਡ ਨੂੰ ਕੂਚ ਕਰ ਰਿਹਾ ਹੈ, ਅੱਗੇ ਵੱਲ ਨੂੰ ਵੱਧ ਰਿਹਾ। ਯਾਨੀ ਕਿ ਕੁੱਲ ਮਿਲਾ ਕੇ ਦੋਨੋਂ ਜਦੋਂ ਸਿਸਟਮ ਇਕੱਠੇ ਹੋ ਗਏ ਤਾਂ ਇੱਕ ਮੀਂਹ ਦਾ ਜਾਂ ਹਵਾ ਦਾ ਗੋਲਾ ਬਣ ਕੇ ਤਾਂ ਇਹ ਪ੍ਰੈਸ਼ਰ ਦੇ ਤੌਰ ਤੇ ਕੰਮ ਕਰਨਗੇ ਤੇ ਪੰਜਾਬ ਦੇ ਵਿੱਚ ਜਿਹੜੇ ਮੀਂਹ ਦੀਆਂ ਕਾਰਵਾਈਆਂ, ਚਾਹੇ ਉਹ ਅੱਜ ਅੱਧੀ ਰਾਤ ਹੋ ਜਾਣ, ਚਾਹੇ ਕੱਲ੍ਹ ਨੂੰ ਦਿਨ ਦੇ ਦੁਪਹਿਰ ਤੋਂ ਬਾਅਦ ਹੋਣ। ਵੈਸੇ ਜ਼ਿਆਦਾਤਰ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ ਕਿ ਅੱਧੀ ਰਾਤ ਤੋਂ ਬਾਅਦ ਵੀ ਕਈ ਇਲਾਕਿਆਂ ਦੇ ਵਿੱਚ ਕਿਣਮਣ ਕਣੀ ਜਾਂ ਹਨੇਰੀ ਦੇ ਬੁੱਲੇ ਨੇ ਜਿਹੜੇ ਪੰਜਾਹ ਸੱਠ ਕਿਲੋਮੀਟਰ ਪ੍ਰਤੀ ਘੰਟੇ ਰਫ਼ਤਾਰ ਦੇ, ਉਹ ਆਉਣ ਦੀ ਸੰਭਾਵਨਾ ਜਾਪ ਰਹੀ ਹੈ। ਹਰਿਆਣੇ ਦੇ ਵਿੱਚ ਦੇਖ ਸਕਦੇ ਹੋ ਬੱਦਲਵਾਈ ਆ ਚੁੱਕੀ ਹੈ। ਜਿਹੜੀ ਰਾਜਸਥਾਨ ਵਾਲਾ ਸਿਸਟਮ ਹੈ ਇਹ ਇਹ ਹਰਿਆਣੇ ਦੇ ਉੱਤੋਂ ਦੀ ਗੁਜ਼ਰ ਰਿਹਾ ਤੇ ਦੇਖ ਸਕਦੇ ਹੋ। ਤੇ ਇੱਧਰੋਂ ਰਾਜਸਥਾਨ ਆਪਾਂ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ ਇਹ ਬੱਦਲਵਾਈ ਮੀਂਹਾਂ ਵਾਲੀ ਹੁੰਦੀ ਹੋਈ ਨਜ਼ਰ ਮਾਰ ਰਹੇ ਹਾਂ। ਦੋਸਤੋ, ਇਹ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਵਿੱਚ ਦਿਖਾਈ ਦੇ ਰਹੀਆਂ ਨੇ, ਜੋ ਕਿ ਭਾਰਤੀ ਮੌਸਮ ਵਿਗਿਆਨ ਦਾ ਸੈਟਲਾਈਟ ਤੇ ਉਸ ਦੇ ਵਿੱਚ ਇਹ ਚੀਜ਼ਾਂ ਨਹੀਂ ਦਿਖਾਈ ਦੇ ਰਹੀਆਂ ਸੀ। ਦੇਖ ਸਕਦੇ ਹੋ ਘੁੰਮਣ ਘੇਰੀ ਦੇ ਵਿੱਚ ਇਹ ਬੱਦਲਵਾਈ ਜਿਹੜੀ ਬਣੀ ਹੋਈ ਹੈ, ਲਗਾਤਾਰ ਮੀਂਹਾਂ ਦੀਆਂ ਇਹ ਤਸਵੀਰਾਂ ਜਿਹੜੀਆਂ ਬਣੀਆਂ ਹੋਈਆਂ ਨੇ, ਕਿਉਂਕਿ ਇਹ ਲਗਾਤਾਰ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ ਕਿ ਕਈ ਦਿਨ ਲਗਾਤਾਰ ਜਿਹੜਾ ਮੀਂਹ ਆ ਹੁਣ ਇਸੇ ਤਰ੍ਹਾਂ ਟੁੱਟਵੇਂ ਰੂਪ ਵਿੱਚ ਪੈਂਦਾ ਹੋਇਆ ਨਜ਼ਰ ਆਊਗਾ। ਤੇ ਉਸ ਤੋਂ ਬਾਅਦ ਚੌਥੇ ਸੈਟਲਾਈਟ ਦੀ ਵੀ ਤਸਵੀਰ ਤੁਹਾਨੂੰ ਦਿਖਾ ਦਈਏ, ਜਿਹੜਾ ਕਿ ਬਿੰਡੀ ਐਪ ਆ, ਉਸ ਦੀ ਵੀ ਜਿਹੜੀ ਤਸਵੀਰ ਦਿਖਾ ਦਈਏ। ਤੁਸੀਂ ਜੁੜੇ ਰਹੋ, ਵੀਡੀਓ ਲੰਬੀ ਜ਼ਰੂਰ ਆ ਦੋਸਤੋ, ਤੁਹਾਡੇ ਤੱਕ ਇਹ ਪਲ ਪਲ ਦੀ ਅਪਡੇਟ ਪਹੁੰਚਾਉਣਾ ਸਾਡਾ ਫਰਜ਼ ਹੈ, ਕਿਉਂਕਿ ਜੋ ਕੰਮ ਬੰਦਾ ਕਰਦਾ ਤਾਂ ਉਸ ਦੀ ਜਿਹੜੀ ਤਸਵੀਰ ਆ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਪਿਆਰ ਦੇ ਸਦਕਾ ਹੀ ਇਹ ਕੰਮ ਹੁੰਦੇ ਨੇ। ਤੁਸੀਂ ਸਾਨੂੰ ਪਿਆਰ ਦੇ ਰਹੇ ਹੋ, ਇਸ ਕਰਕੇ ਇਹ ਅਸੀਂ ਜਿਹੜੀ ਮੌਸਮ ਦੀ ਅਪਡੇਟ ਆ ਸਮੇਂ-ਸਮੇਂ ਦੇ ਉੱਤੇ ਤੁਹਾਡੇ ਤੱਕ ਸਾਂਝੀ ਕਰਦੇ ਰਹਿ ਰਹੇ ਹਾਂ। ਦੋਸਤੋ, ਇਸੇ ਤਰ੍ਹਾਂ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਦੇਖ ਸਕਦੇ ਹੋ ਘੱਟ ਦਬਾਅ ਵਾਲਾ ਸਰਕਲ ਜਿਹੜਾ ਇਹ ਗ੍ਰੀਨ ਕਲਰ ਦਾ ਬਣ ਚੁੱਕਿਆ, ਜਿਹੜਾ ਕਿ ਇਹ ਸਿਸਟਮ ਬਣ ਚੁੱਕਿਆ ਲਹਿੰਦੇ ਵਾਲੀ ਸਾਈਡ। ਇਹ ਸਿਸਟਮ ਹੈ ਜਿਹੜਾ ਇਹ ਦੇਖ ਸਕਦੇ ਹੋ। ਅਸੀਂ ਇਸ ਦਾ ਸਕਰੀਨਸ਼ਾਟ ਲੈ ਕੇ ਫੇਸਬੁੱਕ ਸਟੋਰੀ ਦੇ ਉੱਤੇ ਵੀ ਸ਼ੇਅਰ ਕਰਾਂਗੇ ਤੇ ਤੁਸੀਂ ਉਸ ਫੇਸਬੁੱਕ ਆਈਡੀ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰਿਓ ਸ਼ੇਅਰ ਕਰਕੇ। ਤੇ ਦੂਸਰਾ ਦੋਸਤੋ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਦੂਜਾ ਜਿਹੜਾ ਰਾਜਸਥਾਨ ਵਾਲੀ ਸਾਈਡ ਸਿਸਟਮ ਬਣਿਆ ਹੋਇਆ, ਉਹ ਵੀ ਦਿਖਾ ਦਿੰਦੇ ਹਾਂ। ਤੇ ਇਸ ਸਮੇਂ ਰਾਜਸਥਾਨ ਦੇ ਇੱਥੇ ਇਹ ਦੇਖੋ, ਰਾਜਸਥਾਨ ਦੇ ਵਿੱਚ ਵੀ ਜਿਹੜਾ ਇਹ ਸਿਸਟਮ ਬਣ ਚੁੱਕਿਆ। ਇਹ ਤਸਵੀਰਾਂ mosam punjab tv ਦੇ ਉੱਤੇ ਤੁਹਾਡੇ ਨਾਲ ਵੱਖ-ਵੱਖ ਸੈਟਲਾਈਟ ਦੀਆਂ ਤਸਵੀਰਾਂ ਦੇ ਮੁਤਾਬਕ ਜਾਣਕਾਰੀ ਸਾਂਝੀ ਕੀਤੀ ਆ। ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਹਵਾ ਵੀ ਆ ਸਕਦੀ ਹੈ, ਹਨੇਰੀ ਵੀ ਆ ਸਕਦੀ ਹੈ, ਮੀਂਹ ਵੀ ਜਿਹੜਾ ਪੈ ਸਕਦਾ ਹੈ। ਹੋਰ ਅਪਡੇਟ ਦੇ ਲਈ ਤੁਸੀਂ ਬਣੇ ਰਹੋ mosam punjab tv ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।